ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਨੂੰ ਪਤਾ ਹੈ ਜੋ ਪਿਛਲੇ ਸਮੇਂ ਤੋਂ ਪਖੰਡ ਭਜਾਓ ਪੰਜਾਬ ਬਚਾਓ ਦਾ ਮੋਰਚਾ ਜਿਹੜਾ ਫਰੀਦਕੋਟ ਲੱਗਿਆ ਹੋਇਆ, ਇੱਥੋਂ ਅਸੀਂ ਜਾਰੀ ਕੀਤਾ ਹੈ ਔਰ ਬਹੁਤ ਸਾਰੇ ਪਿੰਡਾਂ ਵਿੱਚ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੇ ਪਖੰਡ ਨੂੰ ਬੜਾਵਾ ਦੇ ਰਹੇ ਨੇ, ਸਿਆਣਪ ਰੱਖਣ ਵਾਲੇ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪੁੱਛਾਂ ਦਿੰਦੇ ਨੇ, ਢਾਲੇ ਲਾਉਂਦੇ ਨੇ, ਸਿਰ ਘੁਮਾਉਂਦੇ ਨੇ, ਉਹਨਾਂ ਦੇ ਖਿਲਾਫ ਜਿਹੜਾ ਮੋਰਚਾ ਅਸੀਂ ਜਾਰੀ ਕੀਤਾ ਹੋਇਆ। ਸੋ ਇੱਕ ਮੋਗੇ ਦਾ ਬਹੁਤ ਵੱਡਾ ਜਿਹੜਾ ਸ਼ਿਵਨਾਥ ਬਾਬਾ ਵੱਜਦਾ, ਉਹਦੇ ਖਿਲਾਫ ਵੀ ਜਿਹੜੀ ਐਸਐਸਪੀ ਮੋਗਾ ਨੂੰ ਅਸੀਂ ਇੱਕ ਮੈਮੋਰੰਡਮ ਦਿੱਤਾ ਹੋਇਆ ਹੈ। ਕੁਝ ਦਿਨਾਂ ਤੱਕ ਉਹਦਾ ਵੀ ਪਰਦਾਫਾਸ਼ ਹੋ ਜਾਣਾ। ਸੋ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ 2 ਲੱਖ ਬਾਬਾ ਜਿਹੜਾ ਬੈਠਾ ਹੈ ਇਸ ਵਕਤ, 2 ਲੱਖ ਬਾਬੇ ਧਰਮ ਦੀ ਆੜ ਵਿੱਚ, ਜਿਵੇਂ ਦੇਵੀ ਦੇਵਤੇ ਨੇ ਸਤਿਕਾਰਯੋਗ ਨੇ, ਪੀਰ ਪੈਗੰਬਰ ਫਕੀਰ ਲੋਕ ਨੇ ਸਤਿਕਾਰਯੋਗ ਨੇ, ਧਰਮ ਦੀ ਆੜ ਵਿੱਚ ਪਖੰਡ ਨੂੰ ਬਹੁਤ ਜ਼ਿਆਦਾ ਬੜਾਵਾ ਦੇ ਰਹੇ ਨੇ। ਸੋ ਕੁਝ ਲੋਕਾਂ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਕਈ ਬਾਬੇ ਆਪ ਮਾਫੀਆਂ ਮੰਗ ਰਹੇ ਨੇ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ, ਅਸੀਂ ਇਹ ਜਿਹੜੀ ਸਾਜ਼ਿਸ਼ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੀ, ਇਹ ਬੰਦ ਕਰਾਂਗੇ। ਸੋ ਮੁਸਲਮ ਧਰਮ ਦੇ ਪੰਜਾਬ ਲੈਵਲ ਤੇ ਆਗੂ ਜਿਹੜੇ ਔਰ ਹਿੰਦੂ ਧਰਮ ਦੀਆਂ ਜਥੇਬੰਦੀਆਂ ਦੇ ਆਗੂ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ। ਸੋ ਫਰੀਦਕੋਟ ਨੇੜੇ ਨਹਿਰਾਂ ਕੋਟਕਪੂਰਾ ਬਾਈਪਾਸ ਇੱਕ ਸੰਧੂ ਪੈਲਸ ਹੈ, ਜਿਹਨੂੰ ਅੱਜ ਗ੍ਰੈਂਡ ਵਿਲਾ ਰਿਜ਼ੋਰਟ ਕਹਿੰਦੇ ਹੈ, ਰੈੱਡ ਕਰਾਸ ਦੇ ਨਾਲ। 7 ਅਕਤੂਬਰ ਨੂੰ ਦੁਪਹਿਰੇ ਉੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ ਪੰਜਾਬ ਚੇਅਰਮੈਨ ਮੁਸਲਮ ਧਰਮ ਦੇ ਨਾਲ ਸੰਬੰਧਿਤ, ਪੰਜਾਬ ਚੇਅਰਮੈਨ ਹਿੰਦੂ ਜਥੇਬੰਦੀਆਂ ਦੇ ਆਗੂ, ਸਿੱਖ ਜਥੇਬੰਦੀਆਂ ਦੇ ਆਗੂ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ, ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਰਹੀਆਂ ਨੇ। ਅੱਜ ਅਸੀਂ ਜਥੇਦਾਰ ਬਾਬਾ ਬਿੰਦਰ ਸਿੰਘ ਜੀ, ਨਿਹੰਗ ਸਿੰਘ ਛਾਉਣੀ ਬੁੱਢਾ ਦਲ, ਉਹਨਾਂ ਦੇ ਸਥਾਨ ਤੇ ਬੈਠੇ ਹਾਂ ਔਰ ਜਥੇਦਾਰ ਬਾਬਾ ਲਖਵੀਰ ਸਿੰਘ ਜੀ, ਨਿਹੰਗ ਸਿੰਘ ਛਾਉਣੀ ਬੁੱਢਾ ਦਲ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ। ਸੋ ਜਿਹੜੇ ਮੁਸਲਮ ਧਰਮ ਦੇ ਜਾਂ ਹਿੰਦੂ ਧਰਮ ਦੇ ਜਥੇਬੰਦੀਆਂ ਦੇ ਆਗੂ ਹੈ, ਉਹ ਵੀ ਇਸ ਪਖੰਡ ਨੂੰ ਰੋਕਣ ਲਈ ਸਾਡਾ ਸਾਥ ਦੇਣ ਵਾਸਤੇ, ਇਸ ਸੰਘਰਸ਼ ਨੂੰ ਮਜ਼ਬੂਤ ਕਰਨ ਵਾਸਤੇ 7 ਅਕਤੂਬਰ ਨੂੰ 12 ਵਜੇ ਗ੍ਰੈਂਡ ਵਿਲਾ ਰਿਜ਼ੋਰਟ ਫਰੀਦਕੋਟ ਪਹੁੰਚ ਰਹੇ ਆ ਜੀ। ਸੋ ਇਹਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਭੋਲੀਆਂ ਭਾਲੀਆਂ ਠੱਗੀਆਂ ਗਈਆਂ, ਉਹਨਾਂ ਨੂੰ ਵੀ ਬੇਨਤੀ ਹੈ ਕਿਰਪਾ ਕਰਕੇ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਜਿਹੜੇ ਜਾਗਦੀ ਜ਼ਮੀਰ ਵਾਲੇ ਲੋਕ ਨੇ, ਸਾਡਾ ਨੌਜਵਾਨ ਯੂਥ, ਉਹਨਾਂ ਨੂੰ ਵੀ ਬੇਨਤੀ ਹੈ 7 ਅਕਤੂਬਰ ਨੂੰ ਦੁਪਹਿਰ 12 ਵਜੇ Grand Villa Resort, Sandhu Palace, Dhingra Palace, Red Cross ਦੇ ਨਾਲ ਨੇੜੇ ਨਹਿਰਾਂ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇੱਕ ਬੇਨਤੀ ਮੈਂ ਖਾਸ ਕਰਕੇ ਜਿਹੜੇ ਪਖੰਡ ਨੂੰ ਬੜਾਵਾ ਦੇ ਰਹੇ ਬਾਬੇ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਕਈ ਬਾਬੇ ਆਪਣੀ ਭੁੱਲ ਬਖਸ਼ਾ ਰਹੇ ਆ ਵੀ ਅਸੀਂ ਬਹੁਤ ਪਖੰਡ ਕਰ ਲਿਆ, ਸੋ ਹੁਣ ਸਾਨੂੰ ਮਾਫ ਕੀਤਾ ਜਾਵੇ। ਸੋ ਜਿਹੜੇ ਬਾਬਿਆਂ ਨੇ ਜਿੰਨਾ ਪਖੰਡ ਕਰ ਲਿਆ ਸੋ ਕਰ ਲਿਆ, ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ ਤੇ ਲੋਕਾਂ ਨੂੰ ਗੁੰਮਰਾਹ ਕਰ ਲਿਆ, ਠੱਗ ਲਿਆ ਲੋਕਾਂ ਨੂੰ, ਪਰ ਹੁਣ ਇਹ ਤੁਹਾਡਾ ਜਿਹੜਾ ਤੋਰੀ ਫੁਲਕਾ ਹੈ ਲੋਕਾਂ ਨੂੰ ਗੁੰਮਰਾਹ ਕਰਨ ਵਾਲਾ, ਇਹ ਬੰਦ ਹੋ ਜਾਣਾ। ਸੋ ਬੇਨਤੀ ਹੈ ਸਿਆਣਪ ਕਰਨ ਵਾਲੇ ਬਾਬੇ ਉਹ ਵੀ ਸਾਡਾ ਇਸ 7 ਅਕਤੂਬਰ ਨੂੰ ਸਾਥ ਦੇਣ। ਉਹ ਬਾਬੇ ਜਿਹੜੇ ਪਖੰਡ ਨੂੰ ਛੱਡਣਾ ਚਾਹੁੰਦੇ ਆ, ਛੱਡ ਕੇ ਆਪਦੀ ਭੁੱਲ ਬਖਸ਼ਾਉਣ ਤੇ ਗਾਂਹ ਜਿਹੜੇ ਪਖੰਡ ਕਰ ਰਹੇ ਆ ਉਸ ਪਖੰਡ ਨੂੰ ਖਤਮ ਕਰਨ ਵਿੱਚ ਸਾਡਾ ਸਾਥ ਦੇਣ। ਤੇ ਨਹੀਂ ਤੇ ਭਾਈ ਜਿਨ੍ਹਾਂ ਦੀ ਧੌਣ ਵਿੱਚ ਕਿੱਲਾ ਅੜਿਆ ਉਹ ਫਿਰ ਅਸੀਂ ਸਾਰਿਆਂ ਦਾ ਵਾਰੀ-ਵਾਰੀ ਕਿੱਲਾ ਕੱਢ ਦੇਣਾ। ਸੋ ਪੰਜਾਬ ਵਿੱਚ ਯੂਥ ਦੀ ਲੋੜ ਹੈ, ਠੱਗੀ ਦਾ ਸ਼ਿਕਾਰ ਹੋ ਰਹੀਆਂ ਸਿੱਖ ਸੰਗਤਾਂ ਉਹਨਾਂ ਦੀ ਲੋੜ ਹੈ। ਇਕੱਠ ਕਰਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲੋ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਪਖੰਡ ਤੋਂ ਮੁਕਤ ਕਰਾ ਲਈਏ ਜੀ।
ਬਾਬਾ ਜੀ, ਜਿੱਥੇ ਵੀ ਤੁਸੀਂ ਜਿਹੜੇ ਪਖੰਡ ਕਰਦੇ ਆ ਉਹਨਾਂ ਨੂੰ ਪਹਿਲਾਂ ਮਤਲਬ ਕੋਈ ਵਾਰਨਿੰਗ ਦਿੰਦੇ ਆ ਜਾਂ ਪ੍ਰਸ਼ਾਸਨ ਰਾਹੀਂ ਕੋਈ ਐਪਲੀਕੇਸ਼ਨ ਜਾਂ ਦਰਖਾਸਤ ਦਿੰਦੇ ਉਹਨਾਂ ਦੇ ਖਿਲਾਫ, ਕਿ ਸਿੱਧਾ ਜਾ ਕੇ ਉਹਨਾਂ ਦੇ ਧਾਵਾ ਬੋਲ ਦਿੰਦੇ ਜੀ?
ਨਹੀਂ, ਇੱਦਾਂ ਹੁੰਦਾ ਜੀ ਵੀ ਜਿੱਥੇ ਸਾਨੂੰ ਕਿਸੇ ਦੀ ਕੰਪਲੇਂਟ ਆਉਂਦੀ, ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਉਂਦੇ ਹਾਂ ਵੀ ਜੇਕਰ ਪ੍ਰਸ਼ਾਸਨ ਇਹਨਾਂ ਮਗਰਮੱਛ ਬਾਬਿਆਂ ਨਾਲ ਸਵਾਲ ਜਵਾਬ ਕਰਾ ਦਿੰਦਾ ਹੈ, ਜੇਕਰ ਸਵਾਲਾਂ ਦੇ ਜਵਾਬ ਮਿਲਦੇ ਆ ਤਾਂ ਇਹ ਬਾਬੇ ਆ, ਔਰ ਜੇਕਰ ਨਹੀਂ ਮਿਲਦੇ ਤੇ ਪਖੰਡ ਹੈ। ਅੱਜ ਤੱਕ ਕਿਸੇ ਵੀ ਬਾਬੇ ਨੇ ਸਾਨੂੰ ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ। ਸੋ ਕਈ ਪਿੰਡਾਂ ਦੇ ਵਿੱਚੋਂ ਕੰਪਲੇਂਟਾਂ ਆਉਂਦੀਆਂ, ਜਿਵੇਂ ਪਿੰਡ ਦੇ ਵਿੱਚ ਕਿਸੇ ਨੇ ਕਿਹਾ ਜੀ ਇਹਨੇ ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਹੈ, ਚੌਂਕੀਆਂ ਲਾ ਕੇ ਲੋਕਾਂ ਨੂੰ ਠੱਗ ਰਹੇ ਹੈ, ਉੱਥੇ ਫਿਰ ਅਸੀਂ ਸਿੱਧਾ ਹੀ ਜਾਂਦੇ ਜੀ ਤੇ ਉਹਨਾਂ ਦਾ ਜਿਹੜਾ ਪਰਦਾਫਾਸ਼ ਹੈ ਤੇ ਮੀਡੀਆ ਦੇ ਰੂਬਰੂ ਹੋ ਕੇ ਅਸੀਂ ਸੰਗਤ ਦੇ ਰਾਹੀਂ ਕਰ ਦਿੰਦੇ ਹਾਂ, ਲੋਕਾਂ ਨੂੰ ਪਤਾ ਲੱਗ ਜਾਂਦਾ ਜੀ।
ਬਾਬਾ ਜੀ, ਇੱਕ ਦੇਖਿਆ ਸੋਸ਼ਲ ਮੀਡੀਆ ਤੇ ਵੀ ਹੱਥ ਲਾ ਕੇ ਬੰਦੇ ਨੂੰ ਠੀਕ ਕਰਦੇ ਆ, ਬੰਦਾ ਤੜਫਣ ਲੱਗ ਪੈਂਦਾ, ਬਾਅਦ 'ਚ ਠੀਕ ਹੋ ਜਾਂਦਾ, ਉਹ ਕਿਵੇਂ ਦੇਖਦੇ ਤੁਸੀਂ?
ਨਹੀਂ, ਇਹ ਮੱਛੀ ਵਾਂਗੂ ਤੜਫਣਾ ਜਾਂ ਤੜਫਾਉਣਾ ਇਹ ਹੈ ਜੀ ਚਰਚ ਵਾਲਿਆਂ ਦਾ ਕੰਮ ਜਿਹੜਾ ਬਾਈਬਲ ਗ੍ਰੰਥ ਹੈ ਉਸ ਗ੍ਰੰਥ ਨੂੰ ਸਾਡਾ ਨਮਨ ਹੈ।
ਜੀ।
ਜਿਵੇਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦੇ ਹਾਂ, ਸਾਡਾ ਸਤਿਕਾਰ ਹੈ, ਹਿੰਦੂ ਧਰਮ ਦੇ ਗ੍ਰੰਥਾਂ ਦਾ ਵੀ ਸਤਿਕਾਰ ਹੈ, ਪਰ ਜਿਹੜੇ ਇਹਨਾਂ ਦੇ ਇਸ਼ਟ ਹੋਏ ਨੇ, ਸ਼ਾਇਦ ਈਸਾ ਮਸੀਹ ਉਹਨਾਂ ਦਾ ਨਾਮ ਹੈ, ਉਹਨਾਂ ਦਾ ਸਾਡੇ ਅੰਦਰ ਸਤਿਕਾਰ ਹੈ ਉਹਨਾਂ ਦੇ ਲਈ। ਔਰ ਇਸ ਧਰਮ ਦੀ ਆੜ ਵਿੱਚ ਜਿਹੜੇ ਵੱਡੇ ਵੱਡੇ ਪਾਸਟਰ ਹੈ, ਤੇ ਉਹ ਪਾਸਟਰ ਹੈ ਜਿਹੜੇ ਜਦੋਂ ਸਟੇਜ ਲਾਉਂਦੇ ਨੇ ਤੇ ਬਹੁਤ ਸਾਰੀਆਂ ਬੀਬੀਆਂ ਨੂੰ, ਬੱਚਿਆਂ ਨੂੰ, ਭਾਈਆਂ ਨੂੰ ਸਿਖਾਇਆ ਹੁੰਦਾ ਹੈ, ਤੇ ਉਹ ਹੱਥ ਲਾਉਣ ਤੇ ਉਹ ਮੱਛੀ ਵਾਂਗੂ ਤੜਫਦੇ ਆ, ਡਿੱਗਦੇ ਆ, ਲਿਟਦੇ ਆ। ਭੈਣਾਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੀਆਂ ਚੁੰਨੀਆਂ ਕਿੱਥੇ ਐ, ਭਾਈਆਂ ਨੂੰ ਇਹ ਨਹੀਂ ਪਤਾ ਹੁੰਦਾ ਸਾਡੀਆਂ ਦਸਤਾਰਾਂ ਕਿੱਥੇ ਐ, ਸਾਡੀ ਸਿੱਖੀ ਪੈਰਾਂ 'ਚ ਰੁਲ ਰਹੀ ਹੈ। ਸੋ ਪਿਛਲੇ ਦਿਨੀ ਪਾਸਟਰ ਬਲਜਿੰਦਰ ਸਿੰਘ ਤੇ ਰੇਪ ਦਾ ਪਰਚਾ ਦਰਜ ਹੋਇਆ, ਉਹਨੂੰ ਉਮਰ ਕੈਦ ਸੁਣਾਈ ਹੈ ਜੱਜ ਨੇ। ਇੱਕ ਪਾਸਟਰ ਦਾ ਮਸਲਾ ਫਰੀਦਕੋਟ ਹੋਰ ਆਇਆ, ਉਹ ਵੀ ਕੁੜੀਆਂ ਨੂੰ ਗੁੰਮਰਾਹ ਕਰਦਾ ਹੈ, ਹੋਟਲਾਂ ਵਿੱਚ ਲਿਜਾ ਕੇ ਉਹਨਾਂ ਦੀ ਬਲੈਕਮੇਲਿੰਗ ਕਰਦਾ। ਉਹਦਾ ਜਿਹੜਾ ਅਸੀਂ ਐਸਐਸਪੀ ਸਾਹਿਬ ਫਰੀਦਕੋਟ ਨੂੰ ਦਿੱਤਾ ਹੋਇਆ। ਆਉਣ ਵਾਲੇ ਦਿਨਾਂ ਵਿੱਚ ਜੇਕਰ ਇਦਾਂ ਦੇ ਲੋਕ ਨਹੀਂ ਬਾਜ ਆਉਂਦੇ, ਇਹਨਾਂ ਦੇ ਖਿਲਾਫ ਵੀ ਜਿਹੜਾ ਸ਼ਿਕੰਜਾ ਅਸੀਂ ਕੱਸਾਂਗੇ।
ਕੀ ਤੁਹਾਡਾ ਕਹਿਣ ਦਾ ਮਤਲਬ ਇਹਨਾਂ ਦੀ ਸਕ੍ਰਿਪਟ ਤਿਆਰ ਕੀਤੀ ਹੁੰਦੀ ਸਾਰੇ ਪਹਿਲਾਂ?
ਟ੍ਰੇਨਿੰਗ ਹੀ ਹੈ ਜੀ। ਜਾਂ ਵੇਖੋ, ਜੇ ਕਹਿੰਦੇ ਆ ਵੀ ਅੰਨਾ ਬੰਦਾ ਉਹਨੂੰ ਦਿਸਣ ਲਾਤਾ, ਜਿਵੇਂ ਸ਼ੁਭਮ ਬਾਬਾ ਕਹਿੰਦਾ, ਹੁਣ ਅਸੀਂ ਇਹਦੇ ਕੋਲੇ ਅੰਨਾ ਬੰਦਾ ਲੈ ਕੇ ਜਾਣਾ, ਇੱਕ ਲੰਗੜਾ ਵੀ ਲੈ ਕੇ ਜਾਣਾ, ਉੱਥੇ ਮੀਡੀਆ ਹੋਊਗਾ ਜਾਂ ਸਾਨੂੰ ਤੋਰ ਕੇ ਵਿਖਾ ਦੇਵੇ ਬੰਦੇ ਲੰਗੜੇ ਨੂੰ, ਅੰਨੇ ਨੂੰ ਦਿਸਣ ਲਾਵੇ, ਫਿਰ ਤਾਂ ਅਸੀਂ ਵੀ ਮੰਨ ਲਾਂਗੇ ਬਾਬਾ, ਲੋਕ ਵੀ ਮੰਨ ਲੈਣਗੇ ਬਾਬਾ। ਤੇ ਨਹੀਂ, ਇਹ ਨਿਰਾ ਪਖੰਡ ਹੈ। ਤੇ ਐਵੇਂ ਚਰਚ ਵਾਲਿਆਂ ਦਾ ਉੱਥੇ ਵੀ ਜਿੱਥੇ ਇਹ ਹੁਣ ਫਰੀਦਕੋਟ ਸ਼ਹਿਰ ਸ਼ਾਇਦ ਕਰਾ ਰਹੇ ਹੈ, ਇਹ ਅਸੀਂ ਹੋਣ ਨਹੀਂ ਦੇਣਾ। ਤੇ ਜੇ ਇਹਨਾਂ ਨੇ ਕਰਾਉਣਾ ਹੈ, ਸਾਡੀ ਸ਼ਰਤ ਹੋਊਗੀ ਉੱਥੇ ਅੰਨਾ ਲੰਗੜਾ ਬੰਦਾ ਹੀ ਲੈ ਕੇ ਜਾਵਾਂਗੇ, ਸਾਡੇ ਬੰਦੇ ਨੂੰ ਪਹਿਲਾਂ ਤੋਰਨ, ਫਿਰ ਇਹ ਪਖੰਡ ਆਪਦਾ ਅੱਗੇ ਤੋਰਨ।
ਠੀਕ ਹੈ ਜੀ।